ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਵੀਰੋ, ਅੱਜ ਪਿੰਡ ਕੋਟ ਕਰੋੜ ਕਲਾਂ ਕੈਨੇਡੀਅਨ ਢਾਬਾ ਜਿਹੜਾ ਹੈਗਾ ਟੋਲ ਪਲਾਜ਼ੇ ਦੇ ਕੋਲ, ਆਪਣੇ ਜਿਹੜੇ ਭਰਾ ਰਾਮ ਸੇਵਕ ਨੇ ਜਿਹੜਾ ਇਹ ਕੰਮ ਆ, ਫੂਡ ਵੈਨ ਤਿਆਰ ਹੋ ਕੇ ਆ ਗਈ ਆ ਤੇ ਸ਼ੁਰੂ ਕਰ ਦਿੱਤਾ। ਸੋ ਪਹਿਲਾਂ ਪਿੰਡ ਵਾਸੀਆਂ ਨੂੰ, ਫਿਰ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਹੋਰ ਵੀ ਕਿਤੋਂ ਨਾ ਕਿਤੋਂ ਜਿਹੜਾ ਉਹ ਬਰਗਰ ਪੀਜ਼ਾ ਲੈ ਕੇ ਖਾਣਾ ਹੀ ਆ, ਤਾਂ ਸਭ ਤੋਂ ਪਹਿਲਾਂ ਪਹਿਲ ਆ ਜਿਹੜੀ ਉਹ ਆਪਣੇ ਵੀਰ ਨੂੰ, ਗੁਰਸਿੱਖ ਜਿਹੜੀ ਫੈਮਿਲੀ ਆ, ਗੁਰਸਿੱਖ ਪਰਿਵਾਰ ਆ, ਇਹਨਾਂ ਨੂੰ ਦਿੱਤਾ ਜਾਵੇ। ਸੋ ਸਾਰਿਆਂ ਨੂੰ ਅਸੀਂ ਇਹੀ ਜਿਹੜੀ ਆ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਅੱਜ ਤੋਂ ਜਿਹੜਾ ਇਹ ਸਟਾਰਟ ਹੋ ਗਿਆ ਕੈਨੇਡੀਅਨ ਢਾਬੇ ਦੇ ਕੋਲੇ, ਤੇ ਸਾਰੇ ਪਿੰਡ ਵਾਸੀ, ਨਗਰ ਨਿਵਾਸੀ, ਇਲਾਕਾ ਨਿਵਾਸੀ ਵੀਰ ਦਾ ਸਾਥ ਦਈਏ, ਹੌਸਲਾ ਜਿਹੜਾ ਹੌਸਲਾ ਅਫਜ਼ਾਈ ਕਰੀਏ, ਤਾਂ ਜੋ ਹੌਸਲੇ ਦੇ ਨਾਲ ਆ ਬੰਦਾ ਆਪਦੇ ਕਾਰੋਬਾਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਉਹ ਯੋਗਦਾਨ ਪਾਵੇ। ਅੱਗੇ ਬਾਈ ਦੱਸਣਗੇ ਕੀ ਕੀ ਤਿਆਰ ਹੋਣਾ, ਕਿੰਨੇ ਵਜੇ ਲੱਗਣੀ, ਕਿੰਨੇ ਵਜੇ ਇੱਥੋਂ ਇਹਨਾਂ ਨੇ ਸਮਾਪਤੀ ਕਰਿਆ ਕਰਨੀ ਆ, ਉਹ ਡਿਟੇਲ 'ਚ ਤੁਹਾਨੂੰ ਦੱਸਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਸੱਜਣਾ ਮਿੱਤਰਾਂ ਦਾ, ਪੰਜਾਬੀਆਂ ਦਾ, ਪਿੰਡ ਵਾਲਿਆਂ ਦਾ ਤੇ ਆਸੇ-ਪਾਸੇ ਦੇ ਇਲਾਕੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ 1.5 ਸਾਲ ਤੋਂ ਜੋ ਕੰਮ ਕਰ ਰਹੇ ਹਾਂ, ਆਪਣੀ ਦੁਕਾਨ ਹੈ ਰੋਡ ਦੇ ਉੱਪਰ ਅੱਗੇ ਜਾ ਕੇ ਪਿੰਡ 'ਚ, ਹਰਜੀ ਬੇਕਸ ਦੇ ਨਾਮ ਤੇ ਆਪਾਂ ਕੰਮ ਕਰਦੇ ਸੀ ਕੇਕਸ ਵਗੈਰਾ ਦਾ, ਤੇ ਨਾਲ ਆਪਣੇ ਕੋਲੇ ਫਾਸਟ ਫੂਡ ਦੇ ਬਰਗਰ, ਪੀਜ਼ਾ, ਸੈਂਡਵਿਚ ਵਗੈਰਾ ਸੀਗੇ। ਤੇ ਉਸ ਕੰਮ ਨੂੰ, ਕੇਕਾਂ ਵਾਲੇ ਕੰਮ ਨੂੰ ਵੀ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ। 1.5 ਸਾਲ ਦੇ ਵਿੱਚ ਸਾਨੂੰ ਸਾਡੀ ਆਸ ਤੋਂ, ਉਮੀਦ ਤੋਂ ਜ਼ਿਆਦਾ ਤੁਸੀਂ ਵੱਧ ਰਿਸਪੌਂਸ ਦਿੱਤਾ, ਤੇ ਅਸੀਂ ਵੀ ਕਦੇ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜੀ। ਤੇ ਉਸ ਤੋਂ ਹੁਣ ਹਟ ਕੇ ਆਪਾਂ ਥੋੜ੍ਹਾ ਜਿੱਦਾਂ ਇੱਕ ਫੂਡ ਵੈਨ ਰੈਡੀ ਕਰਾਈ ਹੈ, ਤੇ ਇਹਦੇ ਵਿੱਚ ਸਾਰਾ ਆਪਣੇ ਕੋਲੇ ਫਾਸਟ ਫੂਡ ਦੇ ਰਿਲੇਟਡ ਬਰਗਰ, ਪੀਜ਼ਾ, ਸੈਂਡਵਿਚ ਵਗੈਰਾ ਬਿਲਕੁਲ ਸਾਫ਼ ਸਫਾਈ ਤੇ ਬ੍ਰਾਂਡਡ ਸਮਾਨ ਦੇ ਨਾਲ ਆਪਾਂ ਤਿਆਰ ਕਰਦੇ ਹਾਂ। ਜੋ ਵੱਡੇ ਵੱਡੇ ਮੌਲਾਂ ਦੇ ਵਿੱਚ ਜਾਂ ਜੋ ਸਟੋਰ ਬਣੇ ਹੁੰਦੇ ਨੇ, ਉਹਨਾਂ ਦੇ ਵਿੱਚ ਜੋ ਸੌਸਸ ਵਗੈਰਾ ਜਾਂ ਸਮਾਨ ਵਰਤਿਆ ਜਾਂਦਾ ਹੈ, ਉਹੀ ਸਮਾਨ ਆਪਾਂ ਇਹਦੇ ਵਿੱਚ ਵਰਤਦੇ ਹਾਂ ਤੇ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ। ਆ ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਅੰਦਰੋਂ ਜਿਹੜੀ ਬਿਲਕੁਲ ਸਾਫ਼ ਸਫਾਈ ਦੇ ਨਾਲ ਆਪਾਂ ਕੰਮ ਕਰਦੇ ਹਾਂ ਜੀ, ਤੇ ਜੋ ਸਮਾਨ ਆਪਾਂ ਯੂਜ਼ ਕਰਦੇ ਹਾਂ ਬਿਲਕੁਲ ਬ੍ਰਾਂਡਡ ਕੰਪਨੀ ਦਾ ਸਾਰਾ ਆਪਣੇ ਕੋਲ ਸਮਾਨ ਹੋਊਗਾ। ਜਿੱਦਾਂ ਕ੍ਰਸ਼ ਹੁੰਦੇ ਸਾਡੇ ਕੋਲੇ, ਮਾਲਸ ਦੇ ਕ੍ਰਸ਼ ਵਰਤਦੇ ਹਾਂ, ਸੌਸਸ ਵਗੈਰਾ ਸਾਰੀਆਂ ਆਪਾਂ ਜੋ ਬ੍ਰਾਂਡਡ ਕੰਪਨੀ ਦੀਆਂ ਵਰਤਦੇ ਹਾਂ। ਕੋਈ ਲੋਕਲ ਸੌਸ ਨਹੀਂ ਹੋਊਗੀ, ਕੋਈ ਲੋਕਲ ਆਪਾਂ ਸਮਾਨ ਨਹੀਂ ਵਰਤਦੇ। ਬਿਲਕੁਲ ਸਾਫ਼ ਸੁਥਰੀਆਂ ਸਬਜ਼ੀਆਂ ਤੇ ਵਧੀਆ ਸਾਫ਼ ਸਫਾਈ ਦੇ ਨਾਲ ਜੋ ਆਪਾਂ ਚੀਜ਼ ਫਰਾਈ ਵੀ ਕਰਦੇ ਹਾਂ, ਉਹ ਆਪਣੇ ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਹੋਊ। ਕੋਈ ਆਪਾਂ ਰਿਫਾਈਂਡ ਨਹੀਂ ਯੂਜ਼ ਕਰਦੇ, ਕੋਈ ਆਪਾਂ ਹੋਰ ਚੀਜ਼ ਨਹੀਂ ਯੂਜ਼ ਕਰਦੇ। ਤੇ ਨਾਲ ਆਪਾਂ ਜੋ ਇੱਥੇ ਬਰਗਰਾਂ ਨੂੰ ਲਾਉਣਾ, ਦੇਸੀ ਘਿਓ ਦੇ ਵਿੱਚ ਤਿਆਰ ਕਰਾਂਗੇ, ਤੇ ਕੋਈ ਅਸੀਂ ਰਿਫਾਈਂਡ, ਡਾਲਡਾ ਬਿਲਕੁਲ ਯੂਜ਼ ਨਹੀਂ ਕਰਦੇ। ਪਹਿਲਾਂ ਵੀ ਨਹੀਂ ਵਰਤਦੇ ਸੀ ਤੇ ਹੁਣ ਵੀ ਨਹੀਂ ਵਰਤਾਂਗੇ। ਤੇ ਕੁਆਲਿਟੀ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਤੇ ਤੁਹਾਨੂੰ ਇੱਕ ਬੇਨਤੀ ਹੈ ਕਿ ਤੁਸੀਂ ਪੰਜਾਬੀਆਂ ਨੇ ਵੱਧ ਤੋਂ ਵੱਧ ਸਾਥ ਦੇਣਾ। ਕੁਆਲਿਟੀ ਨਾਲ ਅਸੀਂ ਕਦੇ ਕੰਪਰੋਮਾਈਜ਼ ਨਹੀਂ ਕਰਾਂਗੇ ਤੇ ਸਾਥ ਦੇਣ ਵੱਲੋਂ ਤੁਸੀਂ ਨਾ ਢਿੱਲ ਛੱਡਿਓ।
ਤੇ ਜੋ ਅਸੀਂ ਕਰ ਸਕੇ ਆਪਣੇ ਵੱਲੋਂ ਵੱਧ ਤੋਂ ਵੱਧ ਕਰਾਂਗੇ ਜੀ। ਤੇ ਸਾਰਿਆਂ ਨੇ ਸਾਨੂੰ ਇੱਕ ਮੌਕਾ ਜ਼ਰੂਰ ਦੇਣਾ ਇੱਥੇ ਪਹੁੰਚ ਕੇ ਆਪਣੇ ਸੱਜਣਾ ਮਿੱਤਰਾਂ ਨਾਲ, ਜੋ ਤੁਸੀਂ ਬਰਥਡੇ ਪਾਰਟੀ ਕਰਨੀ ਹੈ ਜਾਂ ਕੋਈ ਵੀ, ਅਸੀਂ ਤੁਹਾਨੂੰ ਉਹਦੇ ਵਿੱਚ ਡਿਸਕਾਊਂਟ ਵੀ ਕਰਾਂਗੇ ਤੇ ਕੁਆਲਿਟੀ ਅਸੀਂ ਬਿਲਕੁਲ ਤੁਹਾਨੂੰ ਵਧੀਆ ਦੇਵਾਂਗੇ ਜੀ। ਤੇ ਸਾਰੇ ਜਾਣੇ ਖੁੱਲ੍ਹ ਕੇ ਸਾਡਾ ਸਾਥ ਦਿਆ ਜੋ।
ਨੰਬਰ ਦੱਸ ਦਿਓ ਆਪਦਾ।
ਤੇ ਮੇਰਾ ਨੰਬਰ ਹੈ ਜੀ 792 65999। ਜੇ ਕੋਈ ਮੰਨ ਲਓ ਤੁਸੀਂ ਇੱਧਰੋਂ ਮੋਗਾ ਰੋਡ ਤੋਂ ਲੰਘ ਵੀ ਰਹੇ ਹੋ, ਮੋਗੇ ਵੱਲੋਂ ਆ ਰਹੇ ਹੋ, ਅੰਮ੍ਰਿਤਸਰ ਸਾਹਿਬ ਵੱਲੋਂ ਆ ਰਹੇ ਹੋ, ਫਰੀਦਕੋਟ ਤੋਂ ਆ ਰਹੇ ਹੋ, ਤੁਸੀਂ ਸਾਨੂੰ ਪਿੱਛੋਂ ਕਾਲ ਕਰ ਸਕਦੇ ਹੋ ਕਿ ਸਾਡਾ ਸਮਾਨ ਰੈਡੀ ਕਰ ਦਿਓ, ਅਸੀਂ ਤੁਹਾਡੇ ਆਉਂਦਿਆਂ ਨੂੰ ਤੁਹਾਡਾ ਸਮਾਨ ਰੈਡੀ ਕਰ ਦਿਆਂਗੇ। ਤੇ ਨਾਲ ਸਾਡੇ ਕੋਲ ਇੱਕ ਹੋਰ ਅਸੀਂ ਇਹਦੇ ਵਿੱਚ ਕੀਤੀ ਆ ਚੀਜ਼ ਐਡ ਕਿ ਵੀ ਜੇ ਤੁਹਾਡੇ ਘਰੇ ਕੋਈ ਫੰਕਸ਼ਨ ਹੈ, ਵੀ 50 ਬੰਦਿਆਂ ਦਾ ਹੋਵੇ, 100 ਬੰਦਿਆਂ ਦਾ ਹੋਵੇ, ਤਾਂ ਤੁਹਾਡੇ ਫੂਡ ਵੈਨ ਘਰੇ ਆ ਕੇ ਅਸੀਂ ਫੂਡ ਤੁਹਾਨੂੰ ਡਿਲੀਵਰ ਕਰ ਸਕਦੇ ਹਾਂ। ਵਧੀਆ ਗਰਮ ਗਰਮ ਫੂਡ ਤੁਹਾਡੇ ਘਰੇ ਆ ਕੇ ਬਣਾ ਸਕਦੇ ਹਾਂ। ਜਿੱਦਾਂ 6-7 ਹਜ਼ਾਰ ਦਾ ਆਰਡਰ ਹੋਵੇ, 8-10 ਹਜ਼ਾਰ ਤੱਕ ਆਰਡਰ ਹੁੰਦਾ ਹੈ, ਤਾਂ ਜਿੱਦਾਂ 50 ਬੰਦਿਆਂ ਦਾ ਹੋ ਗਿਆ, 100 ਬੰਦੇ ਦਾ ਹੋ ਗਿਆ, ਉਹ ਅਰੇਂਜਮੈਂਟ ਅਸੀਂ ਤੁਹਾਡੇ ਘਰੇ ਆ ਕੇ ਵੀ ਕਰ ਸਕਦੇ ਹਾਂ। ਕਿੱਟੀ ਪਾਰਟੀ ਹੋ ਗਈ, ਬਰਥਡੇ ਪਾਰਟੀ ਹੋ ਗਈ, ਉਹਦੇ ਰਿਲੇਟਡ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੇਰਾ ਹੈ 700 ਪੂਰਾ 92 65999। ਇਸ ਲਈ ਸਾਰਿਆਂ ਦਾ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਥ ਜ਼ਰੂਰ ਦਿਆ ਜੋ। ਕੋਈ ਗੰਦ ਪਿੱਲ ਖਾਣ ਨਾਲੋਂ ਅਸੀਂ ਤੁਹਾਨੂੰ ਇੱਕ ਵਧੀਆ ਚੀਜ਼ ਖਵਾਵਾਂਗੇ। ਤੇ ਬਾਕੀ ਇਹ ਵੀ ਆਪਾਂ ਕਹਿ ਦਿੰਦੇ ਰੇਹੜੀਆਂ ਵਾਲੇ ਆਹ ਕਰਦੇ, ਜੋ ਕਰਦੇ ਆ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇ ਤੁਹਾਨੂੰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ, ਸਬਜ਼ੀਆਂ ਵਿੱਚ, ਕੋਈ ਮਸਾਲਿਆਂ ਵਿੱਚ ਜਾਂ ਕੋਈ ਸੌਸਸ ਦੇ ਵਿੱਚ ਕਮੀ ਲੱਗਦੀ ਹੈ, ਤੁਸੀਂ ਸਾਨੂੰ ਸੁਜੈਸਟ ਕਰ ਸਕਦੇ ਹੋ, ਦੱਸ ਸਕਦੇ ਹੋ ਵੀ ਤੁਸੀਂ ਆਹ ਬ੍ਰਾਂਡ ਵਰਤੋ, ਆਹ ਨਾ ਵਰਤੋ, ਤਾਂ ਅਸੀਂ ਉਸ ਤੇ ਵੀ ਤੁਹਾਡੇ ਅਸੀਂ ਬਿਲਕੁਲ ਜੋ ਚੱਲਣ ਦੀ ਕੋਸ਼ਿਸ਼ ਕਰਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਇੱਥੇ ਪਹੁੰਚੇ ਆ ਜਾਂ ਪਹੁੰਚਣਗੇ। ਅੱਜ ਤੋਂ ਅਸੀਂ ਕੰਮ ਇਹ ਸਟਾਰਟ ਕੀਤਾ ਤੇ ਇਸ ਤੋਂ ਅੱਗੇ ਹੁਣ ਤੁਹਾਡੇ ਤੇ ਸਾਡੀ ਆਸ ਉਮੀਦ ਹੈ ਬਿਲਕੁਲ। ਅਸੀਂ ਪੂਰਾ ਇੱਕ ਵਾਰੀ ਖੁੱਲ੍ਹਾ ਖਰਚਾ ਕਰਕੇ ਗੱਡੀ ਰੈਡੀ ਕਰਾਈ ਹੈ ਤੁਹਾਡੇ ਵਾਸਤੇ ਤੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜੇ ਕਿਸੇ ਨੇ, ਤੇ ਤੁਹਾਨੂੰ ਲੋਕੇਸ਼ਨ ਦੱਸ ਦਿੰਨੇ ਆਪਾਂ ਹਨਾ। ਇਹ ਜਿਹੜੀ ਲੋਕੇਸ਼ਨ ਆ ਹੈਗਾ ਅੰਮ੍ਰਿਤਸਰ ਵਾਲਾ ਬਠਿੰਡੇ ਵਾਲਾ ਰੋਡ, ਇਧਰਲੇ ਪਾਸੇ ਹੈਗਾ ਅੰਮ੍ਰਿਤਸਰ ਤਲਵੰਡੀ ਭਾਈ, ਤੇ ਆਹ ਸਾਹਮਣੇ ਟੂਲ ਆ ਜਾਂਦਾ। ਟੂਲ ਤੋਂ ਪਹਿਲਾਂ ਹੀ ਜਿਹੜੀ ਇਹ ਵੈਨ ਰੁਕੀ ਆ ਤੇ ਇੱਥੇ ਹੈਗਾ ਕੈਨੇਡੀਅਨ ਢਾਬਾ। ਤੇ ਬਾਕੀ ਸਾਰੀ ਗੱਲਬਾਤ ਜਿਹੜੀ ਬਾਈ ਹੁਣਾਂ ਨੇ ਕਰ ਲਈ ਆ ਨਾ, ਤੇ ਜਰੂਰ ਇੱਕ ਵਾਰੀ ਮੌਕਾ ਜਰੂਰ ਦਿਆ ਜੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।